ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ, ਕਿਉਂਕਿ ਮੀਡੀਆ ਨੇ ਜਿਸ ਦਿਨ ਮੇਰਾ ਭਰਾ ਸ਼ਹੀਦ ਹੋਇਆ, ਉਸ ਦਿਨ ਵੀ ਨੰਗਲ ਦੇ ਮੀਡੀਆ ਨੇ ਆਪਣੀ ਭੂਮਿਕਾ ਬਹੁਤ ਵਧੀਆ ਨਿਭਾਈ ਹੈ। ਅਗਰ ਵਿਕਾਸ ਬੱਗੇ ਨੂੰ ਕਿਸੇ ਨੇ ਹਾਈਲਾਈਟ ਕੀਤਾ ਹੈ, ਉਹਦੀ ਸ਼ਹੀਦੀ ਨੂੰ, ਤਾਂ ਮੇਰੇ ਨੰਗਲ ਦੇ ਭਰਾਵਾਂ ਨੇ ਕੀਤਾ ਹੈ। ਹੁਣ ਜਿਹੜਾ ਅਗਲਾ ਆਪਣਾ ਕਾਰਜਕ੍ਰਮ ਹੈ, ਉਹਦੀ ਸ਼ਰਧਾਂਜਲੀ ਸਭਾ ਆਪਾਂ ਰੱਖੀ ਹੈ ਤੇਰਾਂ ਅਪ੍ਰੈਲ ਨੂੰ, ਕਿਉਂਕਿ ਵਿਕਾਸ ਬੱਗਾ ਨੂੰ ਇੱਕ ਸਾਲ ਹੋ ਜਾਣਾ ਉਸ ਦਿਨ, ਤਾਂ ਉਹਦਾ ਜਿਹੜਾ ਸਮਾਂ ਹੈ ਦੁਪਹਿਰੇ ਦੋ ਤੋਂ ਚਾਰ ਰਹੇਗਾ। ਤਾਂ ਮੈਂ ਤੁਹਾਡੇ ਰਾਹੀਂ ਪੂਰੇ ਨੰਗਲ ਨੂੰ ਔਰ ਸਾਰੇ ਪਿੰਡਾਂ ਨੂੰ ਇਹ ਬੇਨਤੀ ਕਰਦਾ, ਵਿਕਾਸ ਬੱਗੇ ਦੀ ਸ਼ਰਧਾਂਜਲੀ ਸਭਾ ਦੇ ਵਿੱਚ ਸਾਰੇ ਜਾਣੇ ਸ਼ਮੂਲੀਅਤ ਕਰਨ। ਤੇ ਇੱਕ ਮੈਂ ਬੇਨਤੀ ਹੋਰ ਕਰਨਾ ਚਾਹੁੰਦਾ, ਜਿਸ ਦਿਨ ਵਿਕਾਸ ਬੱਗਾ ਸ਼ਹੀਦ ਹੋਇਆ ਸੀ, ਉਸ ਦਿਨ ਲਗਭਗ ਲਗਭਗ ਸਾਰਾ ਨੰਗਲ ਬੰਦ ਸੀਗਾ। ਮੈਂ ਇਹ ਚਾਹੁੰਦਾ, ਮੈਂ ਇਹ ਬੇਨਤੀ ਕਰਦਾ ਵੀ ਤੇਰਾਂ ਅਪ੍ਰੈਲ ਨੂੰ ਵੀ ਦੁਪਹਿਰੇ ਦੋ ਤੋਂ ਚਾਰ ਵਜੇ ਤੱਕ ਸਾਰੇ ਨੰਗਲ ਦੇ ਮੇਰੇ ਵੀਰ ਉੱਥੇ ਪਹੁੰਚਣ ਤੇ ਦੁਪਹਿਰੇ ਦੋ ਤੋਂ ਚਾਰ ਆਪਣੀ ਦੁਕਾਨਾਂ ਬੰਦ ਰੱਖਣ।
ਸਰ, ਜਦੋਂ ਵਿਕਾਸ ਬੱਗਾ ਤੇ ਗੋਲੀ ਚੱਲੀ ਸੀ, ਉਸ ਤੋਂ ਬਾਅਦ ਕੁਝ ਬੁਲਾਰਿਆਂ ਨੇ, ਪੰਜਾਬ ਦੇ ਬੁਲਾਰਿਆਂ ਨੇ ਜਾਂ ਕਿਸੇ ਨੇ ਕੁਝ ਡਿਮਾਂਡ ਰੱਖੀ ਸੀ ਵੀ ਪਰਿਵਾਰ ਨੂੰ ਜੋ ਬਣਦੀ ਰਕਮ ਹੈ ਜਾਂ ਨੌਕਰੀ ਦਿੱਤੀ ਜਾਵੇ, ਉਹ ਵਾਸਤੇ ਤੁਸੀਂ ਜਨਤਕ ਨਹੀਂ ਹੋਈ, ਕਿਆ ਉਹ ਇਨਸਾਫ ਮਿਲਿਆ ਜਾਂ ਨਹੀਂ?
ਵੀ ਦੇਖੋ ਜੀ, ਤੁਸੀਂ ਸਾਡੇ ਨਾਲ ਹੀ ਸੀਗੇ, ਮੀਡੀਆ ਵਾਲੇ ਵੀ, ਹੋਰ ਜਿੰਨੇ ਵੀ ਤੁਸੀਂ ਆਪਣੇ ਭਰਾਵਾਂ ਦੇ ਨਾਮ ਲਏ ਆ, ਦੇਖੋ ਉਸ ਤੋਂ ਬਾਅਦ ਵੀ ਮੇਰੇ ਨਾਲ ਚੱਲੇ ਸੰਗਠਨ ਦੇ ਸਾਡੇ ਕਾਰਜਕਰਤਾ, ਹੋਰ ਵੀ ਪਾਰਟੀਆਂ ਦੇ ਕਾਰਜਕਰਤਾ ਸਾਡੇ ਪਰਿਵਾਰ ਦੀ ਪੁੱਛਗਿੱਛ ਕਰਦੇ ਰਹੇ ਆ। ਤੇ ਮੇਰੀ ਭਰਜਾਈ ਨੂੰ ਜਨਵਰੀ ਦੇ ਪਹਿਲੇ ਹਫਤੇ ਉਹਦੀ ਜੁਆਇਨਿੰਗ ਹੋ ਗਈ ਹੈ ਹੈਲਥ ਡਿਪਾਰਟਮੈਂਟ ਦੇ ਵਿੱਚ।
ਜਾਂ ਪੰਜਾਬ ਸਰਕਾਰ ਵੱਲੋਂ ਉਹਨੂੰ ਨੌਕਰੀ ਦੇ ਦਿੱਤੀ ਗਈ, ਤੇ ਜਿਹੜੀ ਬਣਦੀ ਰਕਮ ਅ, ਰੱਖੀ ਗਈ ਸੀ ਰਾਸ਼ੀ, ਉਹ ਉਹਦੇ ਵਿੱਚ ਕੁਝ ਮਿਲਿਆ ਕਿ ਨਹੀਂ?
ਹਾਂਜੀ, ਪੰਜਾਬ ਸਰਕਾਰ ਪੰਜਾਬ ਸਰਕਾਰ ਵੱਲੋਂ ਸਿਰਫ ਪੰਜ ਲੱਖ ਦਾ ਮੁਆਵਜ਼ਾ ਦਿੱਤਾ ਗਿਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਜਿਹੜਾ ਸਮਾਗਮ ਹੈ ਤੇਰਾਂ ਤਰੀਕ ਨੂੰ ਕਰਵਾ ਰਹੇ, ਉਹਦੇ ਵਿੱਚ ਕਿਹੜੇ ਕਿਹੜੇ ਬੁਲਾਰੇ ਆ ਰਹੇ, ਕੋਈ ਆ ਰਹੇ, ਕੋਈ ਹੋਰ ਸਿਆਸਤਦਾਨ ਜਾਂ?
ਇਹਦੇ ਵਿੱਚ ਦੇਖੋ ਜੀ, ਸਾਰੇ ਮੇਰੇ ਵੀਰਾਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕੀਤਾ ਹੈ। ਇਹਦੇ ਵਿੱਚ ਸਾਰੇ ਆ ਰਹੇ ਆ, ਆਮ ਆਦਮੀ ਪਾਰਟੀ ਦੇ ਸਾਰੇ ਵਿਅਕਤੀ ਆ ਰਹੇ ਆ ਤੇ ਕਾਂਗਰਸ ਦੇ ਮੇਰੇ ਵੀਰ ਸਾਰੇ ਆ ਰਹੇ ਆ ਤੇ ਭਾਰਤੀ ਜਨਤਾ ਪਾਰਟੀ ਦੇ ਵੀ ਸਾਰੇ ਆ ਰਹੇ ਆ, ਤੇ ਹੋਰ ਵੀ ਜਿਹੜੀ ਪ੍ਰਮੁੱਖ ਕੋਈ ਪਾਰਟੀ ਰਹਿੰਦੀ ਹੈ, ਜਿਹੜੀ ਮੇਰੇ ਧਿਆਨ 'ਚ ਨਾ ਆਉਂਦੀ ਹੋਵੇ, ਮੈਂ ਉਹਨਾਂ ਨੂੰ ਵੀ ਇੱਥੋਂ ਸੱਦਾ ਦਿੰਦਾ
ਸਾਰੀਆਂ ਨਹੀਂ।
ਹੈਗਾ, ਉਸ ਹਿਸਾਬ ਨਾਲ ਮੁਆਵਜ਼ਾ ਤੁਹਾਨੂੰ ਮਿਲੇਗਾ। ਫਿਲਹਾਲ ਡੀਸੀ ਮੈਡਮ ਨੇ ਪੰਜ ਲੱਖ ਦਾ ਮੌਕੇ ਤੇ ਕਿਹਾ ਸੀ, ਉਹ ਮੌਕੇ ਤੇ ਮਿਲ ਗਿਆ ਸੀ ਮੇਰੇ ਪਰਿਵਾਰ ਨੂੰ, ਤੇ ਪੰਜ ਲੱਖ ਦਾ ਜਿਹੜਾ ਮੁੱਖ ਮੰਤਰੀ ਕਾਰਿਆਲੇ 'ਚੋਂ ਆਇਆ ਬਾਅਦ 'ਚੋਂ।
ਕਮਿਟਮੈਂਟ ਵੀ ਕੀਤੀ ਸੀ?
ਕਮਿਟਮੈਂਟ ਕੋਈ ਨਹੀਂ ਕੀਤੀ ਸੀਗੀ ਜੀ। ਦੇਖੋ ਜੀ, ਐਨ ਆਈ ਏ ਦੀ ਜਾਂਚ ਚੱਲ ਰਹੀ ਹੈ, ਇਸ ਵਿਸ਼ੇ ਨੂੰ ਹਜੇ ਆਪਾਂ ਜ਼ਿਆਦਾ ਕਲੀਅਰ ਨਹੀਂ ਕਰ ਸਕਦੇ ਨਾ, ਤਾਂ ਆਪਾਂ ਦੋ ਦਿਨ ਦੇ ਵਿੱਚ ਮੈਂ ਐਨ ਆਈ ਏ ਨਾਲ ਬੈਠਦਾ, ਉਹਨਾਂ ਦੇ ਅਫਸਰਾਂ ਨਾਲ ਗੱਲ ਕਰਦਾ, ਉਸ ਤੋਂ ਬਾਅਦ ਮੈਂ ਇਹ ਜਿਹੜਾ ਸਾਰਾ ਇਹ ਆਪਣੇ ਪ੍ਰੋਗਰਾਮ ਦੇ ਵਿੱਚ ਕਲੀਅਰ ਕਰ ਦੂੰਗਾ।
ਫਿਲਹਾਲ ਤੁਹਾਨੂੰ ਇਹੀ ਕਿ ਦੋ ਬੰਦੇ ਜਿਹੜੇ ਫੜ ਲਏ?
ਨਹੀਂ, ਫਿਲਹਾਲ ਜਿਹੜੀ ਹੈ ਕਲੈਰਿਟੀ ਹੈ ਵੀ ਦੋ ਬੰਦੇ ਨਹੀਂ ਹੈ, ਦੋ ਤੋਂ ਜ਼ਿਆਦਾ ਹੋ ਚੁੱਕੇ। ਇੰਡੀਆ ਦੇ ਵਿੱਚ ਹੀ ਸ਼ਾਇਦ ਪੰਜ ਤੋਂ ਜ਼ਿਆਦਾ ਗਿਣਤੀ 'ਚ ਬੰਦੇ ਪਕੜੇ ਗਏ ਹੈ, ਤੇ ਕੁਝ ਹੋ ਸਕਦਾ ਪੰਜ ਜਾਂ ਛੇ ਬੰਦੇ ਬਾਹਰ ਦੀ ਕੰਟਰੀਆਂ ਦੇ ਵਿੱਚ ਹੈ। ਉਹ ਮੈਂ ਆਪਾਂ ਨੂੰ
ਦੇ ਬੰਦੇ ਸੀਗੇ?
ਇਹ ਬੱਬਰ ਖਾਲਸਾ ਫੋਰਸ ਦੇ ਸੀਗੇ ਜੀ।
ਨਹੀਂ, ਅਹ ਤੁਹਾਡੀ ਇਹ ਐਨਆਈਏ ਨਾਲ ਹੋਈ ਮੀਟਿੰਗ ਉਹਨਾਂ ਨਾਲ
ਪਹਿਲਾਂ ਹੀ ਹੋਈ ਹੈ ਜੀ, ਮੇਰੀ ਘੱਟੋ ਘੱਟ ਤਿੰਨ ਮਹੀਨੇ ਪਹਿਲਾਂ ਗੱਲ ਹੋਈ ਹੈ ਜੀ, ਉਸ ਤੋਂ ਬਾਅਦ ਨਹੀਂ ਹੋਈ ਹੈ।
ਉਹਨਾਂ ਨੇ ਉਹਨਾਂ ਨੇ ਪੁਸ਼ਟੀ ਕੀਤੀ ਇਸ ਚੀਜ਼ ਦੀ?
ਹਾਂਜੀ ਹਾਂਜੀ, ਬੱਬਰ ਬੱਬਰ ਖਾਲਸਾ ਫੋਰਸ ਨੇ ਹੀ ਵਿਕਾਸ ਬੱਗੇ ਨੂੰ ਸ਼ਹੀਦ ਕਰਵਾਇਆ ਜੀ।
ਕੋਈ ਕਾਰਨ ਵਗੈਰਾ ਨਹੀਂ ਦੱਸਿਆ ਗਿਆ?
ਕਾਰਨ ਵਗੈਰਾ ਹਜੇ ਨਹੀਂ ਜੀ ਪਤਾ ਮੈਨੂੰ। ਹਾਂਜੀ ਹਾਂਜੀ, ਮੈਂ ਇਸੀ ਵਿਸ਼ੇ ਤੇ ਉਹਨਾਂ ਨਾਲ ਫਿਰ ਦੁਬਾਰਾ ਬੈਠਕ ਕਰਾਂਗਾ, ਆਪਣਾ ਫੋਨ ਤੇ ਤਾਲਮੇਲ ਬਿਠਾਵਾਂਗਾ, ਫਿਰ ਆਪਾਂ ਉਸ ਦਿਨ ਆਪਾਂ ਕਲੀਅਰ ਕਰਾਂਗੇ ਗੱਲ ਸਾਰੀ ਇਹ।
ਕੋਸ਼ਿਸ਼ ਇਹ ਹੈ ਕਿ ਪ੍ਰਸ਼ਾਸਨ ਦਾ ਇੱਕ ਬੰਦਾ ਵਿੱਚ ਹੋਵੇ ਤਾਂ ਕਿ ਉਹ ਸਾਰਾ ਬਿਊਰਾ ਦੇ ਸਕੇ ਕਿ ਕਿੱਥੇ ਦੀ ਕਾਰਵਾਈ ਚੱਲ ਰਹੀ ਹੈ।
ਇਹ ਮੇਰੇ ਘਰ ਦੇ ਸਾਹਮਣੇ ਹੈ ਜੀ, ਜਿੱਥੇ ਵਿਕਾਸ ਬੱਗਾ ਸ਼ਹੀਦ ਹੋਇਆ ਸੀਗਾ ਨਾ ਜੀ, ਉੱਥੇ ਰੱਖਿਆ ਆਪਾਂ ਕਾਰਜਕ੍ਰਮ ਵੀ ਸਾਰੇ ਉੱਥੇ ਮੇਰੇ ਭਰਾ ਦੇ ਇਸ ਕਾਰਜਕ੍ਰਮ 'ਚ ਪਹੁੰਚੋ, ਕਿਉਂਕਿ ਪਿਛਲੀ ਵਾਰ ਵੀ ਤੁਸੀਂ ਬਹੁਤ ਅੱਛਾ ਰੋਲ ਨਿਭਾਇਆ ਸੀ, ਬਹੁਤ ਸਾਫ਼ ਸੁਥਰਾ ਰੋਲ ਨਿਭਾਇਆ ਸੀ ਮੇਰੇ ਮੀਡੀਆ ਦੇ ਭਰਾਵਾਂ ਨੇ।
ਉਹਦੇ ਘਰ ਦੇ ਸਾਹਮਣੇ। ਉਸੇ ਜਗ੍ਹਾ।
ਤਾਂ ਹੁਣ ਵੀ ਮੈਂ ਇਹੀ ਬੇਨਤੀ ਕਰਦਾ, ਤੁਸੀਂ ਬਹੁਤ ਅੱਛਾ ਰੋਲ ਨਿਭਾਓ। ਮੈਂ ਸੁਰੇਸ਼ ਪ੍ਰਭਾਕਰ ਜੀ, ਜਿੱਦਾਂ ਕਿ ਤੁਸੀਂ ਜਾਣਦੇ ਹੋ, ਮੇਰੇ ਭਰਾ ਦਾ ਪਿਛਲੇ ਸਾਲ ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਕੁਝ ਦੇਸ਼ ਵਿਰੋਧੀ ਤਾਕਤਾਂ ਨੇ ਉਹਨੂੰ ਸ਼ਹੀਦ ਕਰ ਦਿੱਤਾ ਸੀ। ਉਸੀ ਦੇ ਸੰਦਰਭ ਦੇ ਵਿੱਚ ਉਹਦਾ ਇੱਕ ਉਹਦਾ ਬਲੀਦਾਨ ਨੂੰ ਇੱਕ ਸਾਲ ਪੂਰਾ ਹੋ ਗਿਆ ਹੈ। ਉਹਦੇ ਕਾਰਨ ਅਸੀਂ ਸ਼ਰਧਾਂਜਲੀ ਸਭਾ ਰੱਖੀ ਹੈ। ਉਸ ਸ਼ਰਧਾਂਜਲੀ ਸਭਾ ਦਾ ਜਿਹੜਾ ਸਮਾਂ ਹੈ ਉਹ ਤੇਰਾਂ ਅਪ੍ਰੈਲ ਹੀ ਦੋ ਹਜ਼ਾਰ ਪੱਚੀ ਨੂੰ ਦੁਪਹਿਰੇ ਦੋ ਤੋਂ ਚਾਰ, ਜਿੱਥੇ ਵਿਕਾਸ ਬੱਗਾ ਨੂੰ ਸ਼ਹੀਦ ਕੀਤਾ ਸੀ, ਉਹੀ ਸਾਡੀ ਦੁਕਾਨ ਦੇ ਸਾਹਮਣੇ ਰੱਖਿਆ ਗਿਆ ਹੈ। ਹਾਂਜੀ, ਰੇਲਵੇ ਰੋਡ ਦੇ ਵਿੱਚ।
ਇਹ ਕਿਹਨਾਂ ਵੱਲੋਂ ਕਰਵਾਇਆ ਜਾ ਰਿਹਾ ਹੈ?
ਇਹ ਸਾਰੇ ਸਮਾਜ ਸੇਵੀ ਸੰਗਠਨਾਂ ਵੱਲੋਂ ਕਰਵਾਇਆ ਜਾ ਰਿਹਾ।
ਕੌਣ ਕੌਣ ਇਹਦੇ ਵਿੱਚ ਆ ਰਿਹਾ ਹੈ ਇਸ ਸਮਾਗਮ ਦੇ ਵਿੱਚ?
ਇਹਦੇ ਵਿੱਚ ਦੇਖੋ ਜੀ, ਸਾਰਿਆਂ ਨੇ ਰਾਜਨੀਤੀ ਤੋਂ ਉੱਠ ਉੱਪਰ ਉੱਠ ਕੇ ਉੱਥੇ ਆਉਣ ਨੂੰ ਮੈਨੂੰ ਕਿਹਾ ਵੀ ਆਪਾਂ ਸਾਰੇ ਜਾਣੇ ਆਵਾਂਗੇ। ਬੀਜੇਪੀ ਵਾਲੇ ਵੀ ਆ ਰਹੇ ਆ, ਕਾਂਗਰਸ ਵਾਲੇ ਵੀ ਮੇਰੇ ਵੀਰ ਆ ਰਹੇ ਆ, ਆਮ ਆਦਮੀ ਪਾਰਟੀ ਵਾਲੇ ਮੇਰੇ ਵੀਰ ਆ ਰਹੇ ਆ, ਹੋਰ ਵੀ ਸਮਾਜਿਕ ਮੇਰੇ ਜਿਹੜੇ ਭਰਾ ਹੈ ਉਹ ਉੱਥੇ, ਮੈਂ ਹੁਣ ਸੱਦਾ ਦੇ ਰਿਹਾ ਤੁਹਾਡੇ ਤੋਂ ਸਾਹਮਣੇ ਬੇਨਤੀ ਕਰਕੇ।
ਦੱਸਿਓ, ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਜਿਹੜੀ ਰੱਖੀ ਗਈ ਸੀ ਇਸ ਰਿਗਾਰਡਿੰਗ।
ਮੈਂ ਰਜੀਵ ਵਰਮਾ ਜੀ, ਜ਼ਿਲ੍ਹਾ ਸੈਕਟਰੀ ਰੂਪਨਗਰ ਜੀ। ਔਰ ਜਿਹੜੀ ਇਹ ਮੀਟਿੰਗ ਰੱਖੀ ਗਈ ਹੈ, ਇਹ ਸ਼ਹੀਦ ਵਿਕਾਸ ਬੱਗੇ ਦੀ ਸ਼ਹੀਦੀ ਦੇ ਕਰਕੇ ਅਸੀਂ ਇਹ ਔਰ ਇੱਕ ਸਾਲ ਪੂਰਾ ਹੋਣ ਤੇ ਉਹਨਾਂ ਦੀ ਬਰਸੀ ਮਨਾਉਣ ਵਾਸਤੇ ਰੱਖੀ ਗਈ ਹੈ। ਤੇ ਅਸੀਂ ਜਿਹੜੀ ਇਹ ਬਰਸੀ ਰੱਖੀ ਗਈ ਹੈ, ਇੱਕ ਆਪਣੇ ਸ਼ਹਿਰ ਨੂੰ ਯਾਦ ਕਰਵਾਉਣ ਵਾਸਤੇ ਕਿ ਇੱਕ ਸਾਡਾ ਭਰਾ, ਸਾਡਾ ਦੋਸਤ, ਕਿਸੇ ਦਾ ਬੇਟਾ ਜੋ ਸ਼ਹੀਦ ਹੋਇਆ ਹੈ ਤੇ ਉਹਦੀ ਜਿਹੜੀ ਸ਼ਹੀਦੀ ਹੈ, ਉਹਨੂੰ ਪੂਰੇ ਜ਼ੋਰ ਦੇ ਨਾਲ ਆਵਾਜ਼ ਉਠਾਈ ਜਾਵੇ। ਤੇ ਔਰ ਅਸੀਂ ਕੇਂਦਰ ਸਰਕਾਰ ਦੇ ਤੋਂ ਰਿਕੁਐਸਟ ਕਰਦੇ ਹਾਂ ਕਿ ਉਹ ਜਿਹੜੀ ਇਹਨਾਂ ਨੂੰ ਸ਼ਹੀਦੀ ਦਾ ਜਿਹੜਾ ਦਰਜਾ ਹੈਗਾ ਤੇ ਜਿੱਦਾਂ ਪੂਰਨ ਤੌਰ ਦੇ ਉੱਪਰ ਹੋਰ ਸ਼ਹੀਦਾਂ ਨੂੰ ਜਿਹੜਾ ਦਰਜਾ ਮਿਲਿਆ ਹੈ, ਔਰ ਇਹਨੂੰ ਵੀ ਉਹ ਦਰਜਾ ਮਿਲਿਆ ਜਾਵੇ, ਜੋ ਕਿ ਸਾਡੇ ਹਿੰਦੂ ਵਾਸਤੇ ਆਵਾਜ਼ ਚੱਕਦੇ ਤੇ ਔਰ ਸਾਡੀ ਆਵਾਜ਼ ਦੀ ਹਿੰਦੂ ਦੀ ਹੀ ਗੱਲ ਚੱਕਦੇ ਤੇ ਔਰ ਹਿੰਦੂ ਵਾਸਤੇ ਹੀ ਕੰਮ ਕਰਦੇ ਤੇ। ਤੇ ਹੁਣ ਸਾਡਾ ਸਭ ਦਾ ਬੜਾ ਯੋਗਦਾਨ ਇਸ ਦੇ ਵਾਸਤੇ ਜ਼ਰੂਰੀ ਬਣ ਚੁੱਕਿਆ ਵਾ ਕਿ ਇਹ ਸਾਨੂੰ ਬਹੁਤ ਜ਼ਰੂਰੀ ਹੋ ਚੁੱਕਿਆ ਵਾ ਕਿ ਅਸੀਂ ਇਹਨੂੰ ਪੂਰੀ ਜ਼ੋਰ ਦੇ ਨਾਲ ਇਹ ਆਵਾਜ਼ ਚੱਕੀ ਜਾਵੇ। ਔਰ ਸਾਰੀ ਮੀਡੀਆ ਦਾ ਔਰ ਸਾਰੇ ਸ਼ਹਿਰ ਵਾਸੀਆਂ ਦਾ ਅਸੀਂ ਸਾਰੇ ਜਿੰਨੇ ਜਿੰਨੇ ਕਮੇਟੀ ਦੇ ਮੈਂਬਰ ਹੈ, ਤਹਿ ਦਿਲ ਤੋਂ ਧੰਨਵਾਦ ਕਰਦੇ ਹੈ, ਜਿਨੀ ਸਾਡਾ ਪੂਰਾ ਸਮਰਥਨ ਵਿਕਾਸ ਬੱਗੇ ਦੀ ਸ਼ਹੀਦੀ ਵਾਸਤੇ ਪੂਰਾ ਸਮਰਥਨ ਦਿੱਤਾ। ਔਰ ਜੋ ਵੀ ਜਿਨ ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਸਮੇਂ ਦੇ ਵਿੱਚ ਸਾਡੀ ਸਾਰੀ ਮਾਰਕੀਟਾਂ ਬੰਦ ਥੀਆਂ ਪੂਰੇ ਸ਼ਹਿਰ ਦੀਆਂ, ਔਰ ਸਾਰੀ ਮੀਡੀਆ, ਸਾਰਾ ਸ਼ਹਿਰ ਉਸ ਅੰਦੋਲਨ ਦੇ ਵਿੱਚ ਨਾਲ ਜੁੜਿਆ, ਜਿਹਦੀ ਬਦੌਲਤ ਪਰਿਵਾਰ ਨੂੰ ਕੁਝ ਸਰਕਾਰ ਵੱਲੋਂ ਸਹੂਲਤਾਂ ਤਾਂ ਮਿਲੀਆਂ ਹੈ, ਪਰ ਪੂਰੇ ਸੰਪੂਰਨ ਤੌਰ ਤੇ ਮਿਲ ਨਹੀਂ ਸਕੀਆਂ ਹੈ। ਤੇ ਔਰ ਜਿਹੜਾ ਇਹ ਪ੍ਰੋਗਰਾਮ ਹੈਗਾ, ਇਹ ਚੌਦਾਂ ਚੌਦਾਂ ਤੇਰਾਂ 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 ਅਪ੍ਰੈਲ ਦੋ ਤੋਂ ਚਾਰ ਵਜੇ ਦਾ, ਔਰ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਸਾਰੇ ਹੁੰਮ ਹੁਮਾ ਕੇ ਉੱਥੇ ਪੁੱਜਣ ਤੇ ਵਿਕਾਸ ਬੱਗੇ ਦੀ ਸ਼ਰਧਾਂਜਲੀ ਦੇ ਵਿੱਚ ਸ਼ਾਮਿਲ ਹੋਣ।
ਇੱਕ ਤੁਹਾਡੇ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਤੁਸੀਂ ਮਾਰਕੀਟ ਨੂੰ ਬੰਦ ਕਰ ਦਿਓ ਉਸ ਟਾਈਮ ਦੇ ਲਈ, ਉਹ ਵੀ ਦੱਸ।
ਤੇ ਇੱਕ ਸਾਰੇ ਸ਼ਹਿਰ ਵਾਸੀਆਂ ਨੂੰ, ਵਪਾਰ ਮੰਡਲ ਵਾਲਿਆਂ ਨੂੰ, ਜਿੰਨੇ ਵੀ ਸਾਡੇ ਪ੍ਰਧਾਨ ਹੈਗੇ ਆ, ਸਭ ਨੂੰ ਬੇਨਤੀ ਹੈ ਕਿ ਸੰਡੇ ਵਾਲੇ ਦਿਨ ਅਸੀਂ ਸਮਸਤ ਪੂਰੇ ਸ਼ਹਿਰ ਦੀ ਜਿਹੜੀ ਮਾਰਕੀਟ ਉਹ ਬੰਦ ਰੱਖੀ ਜਾਵੇ ਦੋ ਤੋਂ ਚਾਰ ਵਜੇ ਤੱਕ। ਤੇ ਉਹਦੇ ਵਿੱਚ ਸਾਰੇ ਸ਼ਹਿਰ ਦਾ ਸਹਿਯੋਗ ਪਹਿਲਾਂ ਵੀ ਪੂਰਾ ਮਿਲਿਆ ਤੇ ਹੁਣ ਵੀ ਮਿਲਿਆ ਕਿ ਕੋਈ ਵੀ ਹਾਦਸਾ ਜਿਹੜਾ ਹੈਗਾ ਵਿਕਾਸ ਬੱਗ- ਬੱਗੇ ਵਰਗਾ ਸਾਡੇ ਸ਼ਹਿਰ 'ਚ ਦੁਬਾਰਾ ਨਾ ਹੋ ਸਕਿਆ। ਤੇ ਇੱਕ ਹੀ ਜਿਹੜਾ ਹਾਦਸਾ ਹੋਇਆ ਔਰ ਇਸ ਹਾਦਸੇ ਨੇ ਪੂਰੇ ਪਰਿਵਾਰ ਨੂੰ ਛਿਨ-ਬਿਨ ਕਰ ਦਿੱਤਾ ਹੈ ਔਰ ਪੂਰੇ ਪਰਿਵਾਰ ਦਾ ਬਹੁਤ ਨੁਕਸਾਨ ਹੋ ਚੁੱਕਿਆ। ਸਾਡਾ ਦੋਸਤ ਵੀ ਥਾ, ਸਾਡਾ ਭਰਾ ਵੀ ਥਾ। ਤੇ ਬਾਕੀ ਠੀਕ ਹੈ ਜੀ ਇਹ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਸੀਗੀ ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਾਲ ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਰੇਲਵੇ ਰੋਡ ਦੇ ਵਿੱਚ ਵਿਕਾਸ ਬੱਗਾ ਦਾ ਜਿਹੜਾ ਇੱਕ ਮਰਡਰ ਹੋਇਆ ਸੀਗਾ, ਉਸ ਦੇ ਸਬੰਧ ਦੇ ਵਿੱਚ ਹੀ ਤੇਰਾਂ ਤਰੀਕ ਨੂੰ, ਦਿਨ ਇਤਵਾਰ ਨੂੰ ਅਸੀਂ ਸਾਰੇ ਨੇ ਰਲ ਮਿਲ ਕੇ ਸ਼ਹਿਰ ਵਾਸੀਆਂ ਨੇ ਨੰਗਲ ਦੇ ਵਿੱਚ ਇੱਕ ਉਪਰਾਲਾ ਕੀਤਾ ਕਿ ਵਿਕਾਸ ਬੱਗਾ ਦੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਆਪਾਂ ਇਕੱਠੇ ਹੋਈਏ ਕਿ ਜਿਹੜੀ ਸਾਡੀ ਭੈਣ ਨੂੰ ਜਨਵਰੀ ਦੇ ਵਿੱਚ ਨੌਕਰੀ ਤਾਂ ਮਿਲ ਗਈ ਤੇ ਕੁਝ ਪੰਜਾਬ ਸਰਕਾਰ ਵੱਲੋਂ ਵੀ ਕੁਝ ਰਾਹਤ ਮਿਲੀ ਹੈ, ਤੇ ਅਸੀਂ ਸਾਰੇ ਰਲ ਮਿਲ ਕੇ ਉਸ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਸਾਰੀਆਂ ਹੀ ਪੋਲੀਟੀਕਲੀ, ਸਮਾਜਿਕ, ਰਾਜਨੀਤਿਕ ਪਾਰਟੀਆਂ ਇਕੱਠੀਆਂ ਹੋ ਰਹੀਆਂ। ਸਾਰਿਆਂ ਨੂੰ ਹੀ, ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਕਿਹਾ ਹੈ, ਆਪਾਂ ਇਕੱਠੇ ਹੋ ਕੇ ਜਿਹੜਾ ਹੈ ਦੋ ਤੋਂ ਪੰਜ ਰੇਲਵੇ ਰੋਡ ਦੇ ਵਿੱਚ ਇਕੱਠੇ ਹੋ ਕੇ ਸ਼ਰਧਾਂਜਲੀ ਸਮਾਰੋਹ ਵਿਕਾਸ ਬੱਗਾ ਦੇ ਹੱਕ 'ਚ ਕਰ ਸਕੀਏ ਤੇ ਉਸ ਨੂੰ ਜਿਹੜਾ ਸ਼ਹੀਦੀ ਦਾ ਦਰਜਾ ਦਵਾ ਸਕੀਏ। ਧੰਨਵਾਦ।